ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਵਪਾਰ ਦਾ ਕੰਮ ਕਰਦੇ ਆ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਚਾਰ ਐਨੀਮਲ ਸੇਲ ਆ ਜੀ, ਚਾਰੇ ਹੀ ਗੱਭਣ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਬਲਜੀਤ ਸਿੰਘ, ਪਿੰਡ ਬੁੱਟਰ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ ਜੀ?
ਇਕਿਆਸੀ ਨੌਂ ਉਣੰਜਾ ਚੁਰਾਸੀ ਤਿੰਨ ਇਕਾਨਵੇਂ।
ਠੀਕ ਆ ਜੀ। ਇੱਕ ਨੰਬਰ ਤੋਂ ਬਾਈ ਸਾਹੀਵਾਲ ਤੋਂ ਸ਼ੁਰੂ ਕਰ ਲਾਂਗੇ। ਸੂਆ ਕਿੰਨਵਾਂ ਸੂੰਦੀ ਹੈ ਜੀ?
ਇਹ ਬਾਈ ਹੁਣ ਤੀਜੇ ਸੂਏ ਗੱਭਣ ਆ।
ਠੀਕ ਹੈ।
ਦੂ- ਦੋ ਸੂਏ ਚੋਂ ਹਾਂ, ਹੁਣ ਇਹ ਢਾਈਆਂ ਦੇ ਉਹ ਜਾਣੀ ਕਿ ਪ੍ਰੋਪਰ ਚੈੱਕ ਹੋ ਜੇ, ਉਹ ਢਾਈਆਂ ਤੋਂ ਉੱਤੇ ਆ ਦੋ ਚਾਰ ਦਿਨ ਤੇ ਗੱਭਣ ਆ।
ਕਿੰਨੇ ਟਾਈਮ ਦੀ? ਠੀਕ ਹੈ ਜੀ।
ਹਾਂ, ਦੁੱਧੋਂ ਡਰਾਈ ਆ।
ਦੁੱਧੋਂ ਡਰਾਈ। ਪਿਛਲੇ ਸੂਏ ਦਾ ਦੁੱਧ?
ਹਾਂਜੀ ਹਾਂਜੀ।
ਪਿਛਲੇ ਸੂਏ ਦਾ ਦੁੱਧ ਬਾਈ?
ਪਿਛਲੇ ਸੂਏ ਬਾਈ ਬਾਰਾਂ ਤੋਂ ਤੇਰਾਂ ਕਿਲੋ ਮਾਲਕਾਂ ਦੇ ਦੱਸਣ ਮੁਤਾਬਕ, ਠੰਡੀ ਸੀਲ ਫੁੱਲ ਆ।
ਠੀਕ ਆ, ਸੀਲ ਸਲੱਗ ਪੂਰੀ ਆ।
ਹਾਂ, ਕੋਈ ਚੱਕਰ ਨਹੀਂ ਗਾ।
ਥਣਾਂ ਦੇ ਸਾਈਜ਼ ਤੁਹਾਨੂੰ ਦਿਖਾ ਦਿੰਨੇ ਆ। ਬਸ ਬਾਈ ਝੋਲੀ ਦਿਖਾ ਦੀ ਗੱਲ, ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ ਆ।
ਹੂੰ
ਐ ਕੋਈ ਚੱਕਰ ਨਹੀਂ ਉਹ ਭਲਾ ਜਵਾਕ ਖਿੱਚੀ ਫਿਰਨਾ।
ਹਾਂ ਹਾਂ, ਜਮਾ ਹੀ ਨਹੀਂ, ਕੋਈ ਜਵਾਕ ਬੈਠਾ ਚੋਈ ਜਾਵੇ, ਕੋਈ ਚੱਕਰ ਨਹੀਂ ਗਾ।
ਠੀਕ ਆ ਜੀ। ਬੈਕ ਸਾਈਡ ਤੋਂ ਝੋਲੀ ਦੇਖ ਸਕਦੇ ਹੋ। ਢਾਈਆਂ ਮਹੀਨਿਆਂ ਤੋਂ ਪਲੱਸ ਗੱਭਣ ਆ, ਦੁੱਧੋਂ ਡਰਾਈ ਆ, ਥਣ ਡਨ ਆ ਬਾਈ?
ਜਮਾ ਓਕੇ ਆ ਬਾਈ, ਅਗਲਾ ਪ੍ਰੋਪਰ ਚੈੱਕ ਕਰਾ ਕੇ ਤੇ ਥਣ ਵੇਖ ਕੇ ਲਿਜਾ ਸਕਦਾ।
ਠੀਕ ਆ। ਸਪੈਸ਼ਲ ਬੇਨਤੀ ਆ ਮੇਰੇ ਵੱਲੋਂ ਤੇ ਬਾਈ ਵੱਲੋਂ ਵੀ ਬਈ ਆਪਦਾ ਡਾਕਟਰ ਨਾਲ ਲੈ ਕੇ ਆਵੇ ਜ਼ਰੂਰ, ਕਿਉਂਕਿ ਸਾਰੀਆਂ ਹੀ ਗੱਭਣ ਆ, ਤੇ ਆਪਦਾ ਥਣ ਪਾਸ ਕਰਕੇ ਲੈ ਕੇ ਜਾਵੇ।
ਹੂੰ
ਮੁੱਲ ਬਈ ਛੋਟਾ ਜਿਹਾ ਇਹਦਾ।
ਹਾਂਜੀ। ਮੁੱਲ ਬਾਈ ਬਸ ਜਾਇਜ਼ ਆਪਾਂ ਚੌਦਾਂ ਕੁ ਹਜ਼ਾਰ ਰੁਪਏ ਦੀ ਮਾਨਤਾਨ ਹੋ ਜੂਗਾ ਜੀ।
ਹੋ ਜੂ ਮਾਨਤਾਨ? ਜਮਾਂ ਛੋਟਾ ਜਿਹਾ ਮੁੱਲ ਆ ਜੀ, ਚੌਦਾਂ ਹਜ਼ਾਰ ਰੁਪਈਆ। ਇੰਨੇ 'ਚ ਕੋਈ ਵੱਛੀ ਨਹੀਂ ਦਿੰਦਾ। ਤੁਹਾਨੂੰ ਗਾਂ ਮਿਲ ਰਹੀ ਆ ਢਾਈ ਮਹੀਨਿਆਂ ਦੀ ਗੱਭਣ, ਚੈੱਕ ਪਾਸ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਤੀਜੇ ਸੂਏ ਇਸ ਟਾਈਮ ਗੱਭਣ ਆ, ਦੋ ਸੂਏ ਚ ਚੋ ਚੁੱਕੀ ਹੈ ਜਾਂ ਪੰਦਰਾਂ ਤੋਂ ਸੋਲਾਂ ਕਿਲੋ ਦਾ ਤਾਂ ਦੱਸਿਆ ਵਾ, ਯਾਨੀ ਕਿ ਮਾਲਕਾਂ ਨੇ ਵੀ ਦੂਜੇ ਸੂਏ ਦਾ ਦਿੱਤਾ ਵਾ।
ਠੀਕ ਆ ਜੀ। ਠੀਕ ਆ ਬਾਈ। ਤੇ ਹੁਣ ਕਿੰਨੇ ਮਹੀਨਿਆਂ ਦੀ ਗੱਭਣ ਚੈੱਕ?
ਹੁਣ ਬਾਈ ਇਹ ਸਾਢੇ ਚਾਰ ਤੋਂ ਪੰਜ ਮਹੀਨਿਆਂ ਦੀ ਗੱਭਣ, ਅਗਲਾ ਆਪਦਾ ਡਾਕਟਰ ਲਿਆਵੇ ਤੇ ਚੈੱਕ ਕਰਾ ਕੇ ਤੇ ਥਣ ਤਸੱਲੀ ਕਰਕੇ ਲਿਜਾ ਸਕਦਾ।
ਠੀਕ ਆ ਬਾਈ। ਸੂਆ ਤੀਜਾ ਸੂੰਦੀ ਆ ਜੀ, ਦੂਜੇ ਸੂਏ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਵਾ।
ਹਾਂਜੀ, ਸੀਲ ਸਾਊ ਫੁੱਲ ਆ, ਕੋਈ ਚੱਕਰ ਨਹੀਂ, ਮੱਖੀਆਂ ਦਾ ਕਰਕੇ ਕਰਦੀ ਹੈ।
ਬਾਕੀ ਥਣਾਂ ਦੇ ਸਾਈਜ਼ ਇਹਦੇ ਵੀ ਨੇੜੇ ਤੋਂ ਚੈੱਕ ਕਰਾਂਦੇ, ਥਣ ਜ਼ਰੂਰ ਪਾਸ ਕਰਾ ਦੂ, ਦੁੱਧੋਂ ਇਹ ਵੀ ਡਰਾਈ ਆ ਜੀ।
ਹਾਂਜੀ।
ਸਾਢੇ ਚਾਰ ਮਹੀਨਿਆਂ ਦੀ ਗੱਭਣ ਆ ਜੀ। ਬਾਕੀ ਕ੍ਰੋਸ ਚ ਕਰਮ ਵਾਲੀ ਪੈਂਦੀ ਆ, ਫੈਟ ਚੰਗੀ ਆਊਗੀ, ਦੁੱਧ ਤੁਹਾਡੀ ਸੇਵਾ ਦਾ, ਕਿਉਂਕਿ ਜਿਹੜੇ ਵੀਰ ਨੇ ਹੁਣ ਚਾਰ ਪੰਜ ਮਹੀਨੇ ਸਾਂਭ ਲਈ, ਦੁੱਧ ਚੰਗਾ ਪਾ ਜੂਗੀ। ਅੱਗੇ ਬਾਈ ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਪਲੂਣ ਵੱਛੀ ਆ, ਮੂੰਹੋਂ ਚਾਰ ਦੰਦ ਆ।
ਦੰਦੋ ਜੀ? ਉਹ ਤੋਂ ਚਾਰ ਦੰਦ,
ਹਾਂ, ਤੇ ਇਸ ਟਾਈਮ ਸਾਢੇ ਚਾਰਾਂ ਮਹੀਨਿਆਂ ਦੀ ਇਹ ਗੱਭਣ ਹੋ ਚੁੱਕੀ ਆ। ਹਾਂ ਹਾਂਜੀ, ਅਗਲਾ ਦਾ ਤਸੱਲੀ ਕਰੇ ਬਾਈ, ਸੀਲ ਸਾਊ ਵੱਛੀ ਇਹ ਵੀ ਕਰਮ ਵਾਲੀ ਫੁੱਲ ਆ ਪ੍ਰੋ ਜਮਾਂ ਹੀ ਨਹੀਂ ਬਾਈ, ਠੰਡੀ ਸੀਲ ਜਮਾਂ ਹੀ ਨਹੀਂ, ਭਲਾ ਜਵਾਕ ਬੈਠਾ ਚੋ ਜਮਾਂ ਹੀ ਨਹੀਂ ਬਾਈ, ਮੋਢਾ ਟੱਪਦੀ ਲੈ,
ਸਾਢੇ ਚਾਰ ਮਹੀਨਿਆਂ ਦੀ। ਠੀਕ ਆ ਬਾਈ। ਤੇ ਸਿੰਗ ਆ ਬਾਈ, ਮਾਰਦੀ ਮੂਰਦੀ ਤਾਂ ਨਹੀਂ? ਠੀਕ ਆ ਜੀ। ਹਾਈਟ ਚੈੱਕ ਕਰੋ ਪਹਿਲਾਂ ਵੱਛੀ ਦੀ ਬਾਈ, ਬਰੋਬਰ ਹੋ ਜੀ ਮਾੜਾ ਜਿਹਾ। ਹਾਈਟ ਪੂਰੀ ਵੱਡੀ, ਮੋਢਾ ਟੱਪਦੀ ਆ ਜੀ, ਪੂਰੀ ਚੰਗੀ ਹਾਈਟ ਆ, ਪਲੂਨ ਹੈਗੀ ਜੀ, ਮੂੰਹ ਤੋਂ ਚਾਰ ਦੰਦ ਆ।
ਬਰੀਡ ਬਾਈ ਪੂਰੀ ਓਕੇ ਆ,
ਝੋਲੀ ਤੁਹਾਨੂੰ ਚੈੱਕ ਕਰਾ ਦਿੰਨੇ, ਚਾਰ ਹੀ ਥਣ ਗੈਪ ਤੇ ਲੱਗਿਆ, ਪੋਟ ਨਹੀਂ ਕੋਈ ਸ਼ਾਂਖ ਨਹੀਂ, ਸੀਲ ਸਲੱਗ ਪੂਰੀ ਆ।
ਬਹੁਤ ਜ਼ਿਆਦੇ।
ਸਾਢੇ ਚਾਰ ਮਹੀਨਿਆਂ ਦੀ ਗੱਭਣ, ਚੈੱਕ ਪਾਸ। ਇਹਦਾ ਮੁੱਲ ਬਾਈ?
ਇਹਦਾ ਮੁੱਲ ਬਾਈ ਦੇਣ ਲੈਣ ਛੱਬੀ ਹਜ਼ਾਰ ਰੁਪਏ ਦੇ ਦਿਆਂਗੇ।
ਹੋ ਜੂ ਮਾਨਤਾ ਨੂੰ?
ਹੋ ਜਾਊਗਾ ਜੀ, ਹੋ ਜਾਊਗਾ।
ਠੀਕ ਹੈ ਜੀ, ਦੇਣ ਲੈਣ ਮੁੱਲ ਬਾਈ ਇਹਦਾ ਛੱਬੀ ਹਜ਼ਾਰ।
ਬਾਈ ਸਿੰਗਾਂ ਕਰਕੇ ਇਹ ਮੁੱਲ ਆ, ਜੇ ਘੋਨੀ ਹੁੰਦੀ ਤੁਸੀਂ ਵੀ ਦੱਸ ਦਿਓ ਕੋਈ ਮੁੱਲ ਕਰਦਾ ਇਹਦਾ।
ਹਾਂ, ਫੇਰ ਤਾਂ ਬਾਈ ਨਗੀਨਾ ਹੀ ਬਣ ਜਾਣਾ ਸੀ ਇਕੱਲੇ ਸਿੰਗਾਂ ਵੈਸੇ ਜੇ ਬਣਾਏ ਜਾਣ ਤਾਂ ਛੋਟੇ ਛੋਟੇ
ਹਾਂ ਬਾਈ, ਹਾਂ ਬਣਾਉਣ ਵਾਲੇ ਬਾਈ ਹੈ ਘੋਨੀਆਂ ਵਾਲਾ ਕੰਮ ਆ, ਕਰਮਾਂ ਵਾਲੀ ਕਹਿੰਦੀ ਕੁਛ ਨਹੀਂ।
ਛੋਟੇ ਛੋਟੇ ਰਹਿ ਜਾਣੇ ਸੀਗੇ।
ਹਾਂਜੀ।
ਤੇ ਅੱਗੇ ਬਾਈ ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਸਾਹੀਵਾਲ ਵਹਿੜ ਆ, ਇੱਕ ਸੂਆ ਇਹਦਾ ਆਪਾਂ ਘਰੇ ਚੋਇਆ ਵਾ, ਦੁੱਧੋਂ ਇਹ ਆਪ ਡਰਾਈ ਕੀਤੀ ਆ, ਇਹਦਾ ਪੰਦਰਾਂ ਕਿਲੋ ਦੁੱਧ ਦਿੱਤਾ ਵਾ, ਯਾਨੀ ਕਿ ਦੂਜੇ ਸੂਏ।
ਠੀਕ ਆ ਬਾਈ, ਠੀਕ ਹੈ,
ਹੁਣ ਤੀਜੇ ਸੂਏ ਗੱਭਣ ਅੱਠ ਮਹੀਨੇ ਹੋ ਚੁੱਕੇ ਆ ਇਹਨੂੰ ਗੱਭਣ ਦਾ ਮਹੀਨਾ ਬਾਕੀ ਆ।
ਠੀਕ ਆ ਬਾਈ। ਮਹੀਨਾ ਹੀ ਰਹਿ ਗਿਆ। ਥਣ ਇਹਦੇ ਵੀ ਡਨ ਆ।
ਜਮਾਂ ਪ੍ਰੋਪਰ ਅਗਲਾ ਚੈੱਕ ਕਰਾ ਕੇ ਲਿਆ ਸਕਦਾ ਬਾਈ।
ਠੀਕ ਆ ਜੀ। ਸੋਹਣੀ ਸਾਹੀਵਾਲ, ਚੰਗੇ ਕੱਦ ਕਾਠ ਦੇ ਵਜਨ ਦੀ। ਬਾਈ ਕਹਿੰਦਾ ਇਹ ਘਰ ਦੀ ਵੈੜ ਆ, ਉਹ ਤਾਂ ਲਿਆਂਦੀ ਆ ਜੀ। ਚਾਰੇ ਥਣ ਗੈਪ ਤੇ ਆ, ਹੱਥੀਂ ਚਵਾਈ ਵਾਲੇ।
ਹਾਂਜੀ, ਇਹਦਾ ਸੂਆ ਬਾਈ ਚੋਇਆ ਵਾ।
ਪਿਛਲੇ ਸੂਏ ਬਾਈ ਦੱਸਦਾ ਕਿ ਪੰਦਰਾਂ ਕਿਲੋ ਦੁੱਧ ਆਪਣਾ ਚੋਇਆ ਵਾ। ਬਾਕੀ ਇਹਦਾ ਮੁੱਲ ਬਾਈ?
ਸੀਲ ਸਾਊ ਬਹੁਤ ਜ਼ਿਆਦੇ। ਇਹਦਾ ਮੁੱਲ ਬਾਈ ਦੇਣਾ ਅਠੱਤੀ ਹਜ਼ਾਰ ਰੁਪਏ ਦੇ।
ਹੋ ਜੂ ਮਾਣ ਤਾਣ ਜੀ?
ਹੋ ਜਾਊਗਾ ਜੀ, ਹੋ ਜਾਊਗਾ।
ਠੀਕ ਆ ਜੀ, ਬਾਕੀ ਮਾਣ ਤਾਣ ਬਾਈ ਕਰ ਦੇਣਗੇ ਜਿਹਨੂੰ ਜਚੂਗੀ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਜੀ।